ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਸਾਹਿਬ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਸੋ ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਖੜ੍ਹੇ ਆ, ਰਸਦ ਲੈ ਕੇ ਆਏ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ 900 ਕਿੱਲੇ ਦੀ ਬਿਜਾਈ ਕਰਾਉਣ ਵਾਸਤੇ ਡੀਏਪੀ ਖਾਦ ਵੀ ਤੇ ਹੋਰ ਰਸਦ ਹੈ ਤੇ ਕੁਛ ਨਗਦੀ ਵੀ ਹੈਗੀ ਆ, ਵੀ ਜਿਹੜੀ 900 ਕਿੱਲੇ ਦੀ ਬਿਜਾਈ ਕਰਵਾਉਣੀ ਆ ਤੇ ਉਹ ਵੀ ਜਿਹੜੀ ਛੋਟੀ ਕਿਸਾਨੀ ਆ, ਜਿਨ੍ਹਾਂ ਕੋਲੇ ਕਿੱਲਾ, 2 ਕਿੱਲੇ, ਹੱਦ 5 ਕਿੱਲਿਆਂ ਤੱਕ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਇਹ ਜਿਹੜੀ ਹੜ੍ਹ ਪੀੜਤ ਕਿਸਾਨ ਭਰਾਵਾਂ ਦੀ, ਮਜ਼ਦੂਰਾਂ ਦੀ ਜਿਹੜੀ ਕਿ ਮਦਦ ਲਈ ਸੋ ਤੁਸੀਂ ਦੇਖ ਸਕਦੇ ਹੋ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਆਗੂ, ਵਰਕਰ ਸਾਰੇ ਤਨੋਂ ਮਨੋਂ ਹੜ੍ਹ ਪੀੜਤਾਂ ਦੇ ਲਈ ਮਦਦ ਲੈ ਕੇ ਪਹੁੰਚੇ ਨੇ। ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ। ਮਾਂਗੇਵਾਲ ਪਿੰਡ ਤੋਂ।
ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜੁਝਾਰੂ ਯੋਧੇ ਜਿਹੜੇ ਹੜ੍ਹ ਪੀੜਤਾਂ ਲਈ ਰਾਸਦ ਲੈ ਕੇ ਆਏ ਨੇ, ਕਣਕ ਲੈ ਕੇ ਆਏ ਨੇ, ਬੀਜ ਲੈ ਕੇ ਆਏ ਆ, ਡੀਜ਼ਲ ਲੈ ਕੇ ਆਏ ਆ ਤੇ ਨਗਦ ਲੈ ਕੇ ਆਏ ਆ। ਜਗਰਾਜ ਸਿੰਘ ਜੀ।
ਕੋਈ ਨਹੀਂ, ਫਿਰ ਮੰਨ ਲਾ ਮਤਲਬ ਆਪਾਂ ਕੱਢ ਲਾਂਗੇ ਟਾਈਮ।
ਸੋ ਬਹੁਤ ਬਹੁਤ ਧੰਨਵਾਦ ਸਾਥੀਓ। ਇਹ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਜਿਹੜੇ ਆਪਣੇ ਕਿਸਾਨ ਮਜ਼ਦੂਰ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਨੁਕਸਾਨ ਹੋ ਗਿਆ, ਜ਼ਮੀਨਾਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਨੁਕਸਾਨ ਹੋ ਗਿਆ, ਸੋ ਉਹਨਾਂ ਨੂੰ ਮੁੜ ਉਠਾਉਣ ਲਈ, ਮੁੜ ਬਰਾਬਰ ਦੇ ਕਰਨ ਲਈ ਇਹ ਮਦਦ ਕੀਤੀ ਜਾ ਰਹੀ ਹੈ। ਸੋ ਸਾਥੀਓ, ਇਸ ਤਰ੍ਹਾਂ ਦੇ ਉਪਰਾਲਿਆਂ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਮੈਸੇਜ ਆਵੇ ਕਿ ਆਪਾਂ ਇੱਕ ਦੂਜੇ ਦੀ ਬਾਂਹ ਫੜੀਏ। ਜਿਹੜੀਆਂ ਵਿੱਥਾਂ, ਜਿਹੜੀਆਂ ਦਰਾਰਾਂ ਇਹ ਕਾਰਪੋਰੇਟ ਨਿਜ਼ਾਮ ਨੇ ਇੱਕ ਮਨੁੱਖ ਤੇ ਦੂਜੇ ਮਨੁੱਖ ਦੇ ਵਿੱਚ ਭਰੀ ਹੈ, ਉਹਨੂੰ ਆਪਾਂ ਦਰਾੜਾਂ ਨੂੰ ਭਰੀਏ, ਇੱਕ ਹੋਈਏ, ਇਨਸਾਨੀਅਤ ਲਈ ਕੰਮ ਕਰੀਏ ਤੇ ਸੋਹਣਾ ਸਮਾਜ ਸਿਰਜੀਏ। ਸੋ ਬਹੁਤ ਬਹੁਤ ਧੰਨਵਾਦ। ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।